ਕੀ ਬਣੇਗਾ ਪੜ੍ਹ ਕੇ ਮੇਰਾ ਪੁੱਤ, ਕੀ ਬਣੂਗਾ? ਮੇਰਾ ਪੁੱਤ ਡਾਕਟਰ ਬਣੂਗਾ ਪੜ੍ਹ ਕੇ। ਬਾਹਲਾ ਸਿਆਣਾ ਮੇਰਾ ਮੁੰਡਾ ਹੈ ਨਾ ਪੁੱਤ? ਕੀ ਬਣੇਗਾ ਪੜ੍ਹ ਕੇ?
ਡਾਕਟਰ।
ਡਾਕਟਰ ਬਣੇਗਾ? ਮੈਨੂੰ ਦਾਈ ਦੇ ਦਿਆ ਕਰੇਗਾ? ਹੈਂ? ਬਾਹਲਾ ਸਿਆਣਾ ਮੇਰਾ ਪੁੱਤ।
ਸਤਿ ਸ਼੍ਰੀ ਅਕਾਲ ਮਾਸੀ।
ਅੱਛਾ, ਮਣੀ ਆ ਗਿਆ। ਹਾਂ ਪੁੱਤ, ਕਿਵੇਂ, ਠੀਕ ਹੈ?
ਹਾਂ ਮਾਸੀ, ਠੀਕ ਹੈ, ਤੂੰ ਦੱਸ ਕੀ ਹਾਲ ਹੈ?
ਹੋਰ ਘਰੇ ਠੀਕ ਹੈ ਸਾਰੇ? ਬਹਿ ਜਾ।
ਹਾਂ ਹਾਂ ਮਾਸੀ, ਠੀਕ ਹੈ।
ਹੋਰ ਸੁਣਾ।
ਹੋਰ ਕਿਵੇਂ ਆ ਹੁਣ, ਬੁਖਾਰ ਠੀਕ ਹੈ ਤੇਰਾ?
ਹਾਂ, ਹੁਣ ਤਾਂ ਠੀਕ ਹੈ ਪੁੱਤ।
ਟੀਕਾ ਲਵਾ ਲਿਆ ਡਾਕਟਰ ਤੋਂ?
ਹਾਂ, ਠੀਕ ਹੈ, ਤਾਂ ਤੜਕੇ ਤੇ ਆਥਣੇ ਰੋਜ਼ ਹੀ ਲਾ ਕੇ ਜਾਂਦਾ ਡਾਕਟਰ।
ਬਾਈ ਯਾਰ ਗਿਆ ਗਈ।
ਦਿਸ ਗਿਆ ਤੁਹਾਨੂੰ ਸਾਡਾ ਘਰ?
ਕਿਵੇਂ ਬਾਈ?
ਪਤਾ ਲੱਗ ਗਿਆ ਤੁਹਾਨੂੰ?
ਸਤਿ ਸ਼੍ਰੀ ਅਕਾਲ ਮਾਸੀ।
ਵਧੀਆ ਵਧੀਆ, ਬਹਿ ਜਾਓ ਬਾਈ, ਬਹਿ ਜਾਓ, ਬਹਿ ਜਾਓ ਬਾਈ।
ਚੱਲ ਚੰਗਾ ਹੋ ਗਿਆ, ਦਿਸ ਗਿਆ ਤੁਹਾਨੂੰ, ਵਧੀਆ ਹੋ ਗਿਆ।
ਵਧੀਆ ਵਧੀਆ ਬਾਈ, ਤੂੰ ਦੱਸ ਕੀ ਹਾਲ ਹੈ? ਤੁਹਾਨੂੰ ਪਹਿਲਾਂ
ਸਾਨੂੰ ਦੱਸਿਆ ਨਹੀਂ ਬਈ, ਕਿਸੇ ਨੇ ਫੋਨ ਹੀ ਨਹੀਂ ਕੀਤਾ ਸਾਨੂੰ।
ਬਿੱਲਿਆ, ਸਭ ਪਤਾ ਲੱਗਦਾ, ਐਡੀ ਨੀ ਗੱਲ ਵੀ ਇਹਨਾਂ ਨੂੰ ਪਤਾ ਨਹੀਂ ਲੱਗਦਾ, ਸਭ ਪਤਾ ਲੱਗਦਾ। ਜਾਣ ਕੇ ਚੱਚਰ ਕਰਦੇ ਆ ਇਹ। ਮੈਨੂੰ ਨਾ ਮਣੀ, ਮੈਨੂੰ ਰਵਾ ਇਹਨਾਂ ਮੂਹਰੇ, ਚੁੱਪ ਕਰ ਜਾ ਬਸ। ਮੈਨੂੰ ਸਭ ਪਤਾ। ਤੁਹਾਨੂੰ ਸ਼ਰਮ ਨਹੀਂ ਆਉਂਦੀ ਸੀ? ਤੁਹਾਡੇ ਘਰੇ ਢੁੱਕਿਆ ਸੀ, ਪ੍ਰਾਹੁਣਾ ਸੀ ਤੁਹਾਡਾ, ਤੁਸੀਂ ਗਰਜ ਨਹੀਂ ਕੀਤੀ ਭੋਰਾ ਵੀ ਉਹਦੀ। ਹੈਂ, ਹੁਣ ਤੁਸੀਂ ਬੂਥੜ ਚੱਕ ਲਿਆ, ਫਿਰ ਹੁਣ ਕਿਉਂ ਆਏ ਆ? ਹੁਣ ਦੱਸੋ ਤੁਹਾਨੂੰ ਕੀ ਦੀਂਦਾ?
ਨਹੀਂ ਯਾਰ,
ਬਾਈ ਤੈਨੂੰ ਨਹੀਂ ਪਤਾ ਗੱਲ ਦਾ, ਆ ਮਾਸੀ ਵੀ ਗੱਲਾਂ ਲੁਕਾਉਂਦੀ ਆ ਹੁਣ। ਕਹਿੰਦੀ
ਆਹੋ, ਮਾਸੀ ਤਾਂ ਆਪੇ ਗੱਲਾਂ ਲੁਕਾਉਂਦੀ ਏ। ਵੇਖ ਲੱਛਣ ਵੇਖ ਲੈ ਕਰਦੇ, ਅੱਜ 4 ਮਹੀਨੇ ਤੋਂ ਅੱਜ ਆ ਕੇ ਖੜ ਗਏ।
ਉਹ ਚੱਲ ਕੋਈ ਨਹੀਂ ਮਾਸੀ, ਆਪਣਾ ਫਰਜ਼ ਹੈ ਕਹਿਣਾ,
ਹਾਂ, ਅੱਜ ਆ ਕੇ ਖੜ ਗਏ, ਅੱਜ ਲੱਛਣ ਕਰਦੇ। ਹਾਂ।
ਮਾਸੀ ਆ ਤੂੰ ਗੱਲ ਸੁਣ ਬਾਈ, ਨਾ ਤਾਂ ਇਹਨਾਂ ਨੇ ਸਾਨੂੰ ਦੱਸਿਆ ਵੀ ਬਾਈ ਦੁਬਈ ਜਾਂਦਾ।
ਮੈਂ ਤਾਂ ਕਹਿਤਾ। ਹੂੰ
ਜੇ ਸਾਨੂੰ ਦੱਸਦੇ ਅਸੀਂ ਨਾਲ ਜਾਂਦੇ ਬਾਈ ਦੇ, ਏਅਰਪੋਰਟ ਤੱਕ ਛੱਡ ਕੇ ਆਉਂਦੇ
ਹੂੰ ਹੂੰ
ਦੇਖ, ਏਅਰਪੋਰਟ ਤੱਕ ਛੱਡ ਕੇ ਆਉਂਦੇ, ਮਰੇ ਤੋਂ ਆਏ ਨਹੀਂ, ਵੇਖ ਤੂੰ।
ਸਾਨੂੰ।
ਯਾ ਚੱਲ ਜਿਵੇਂ ਉਹ ਵਾਹਿਗੁਰੂ ਨੂੰ ਮਨਜ਼ੂਰ ਸੀ।
ਹਾਂ, ਪਰ ਮੈਂ ਤੈਨੂੰ ਦੱਸ ਦਿੰਦੀ ਹਾਂ ਮਣੀ, ਇਹਨਾਂ ਨੂੰ ਇਹ ਗੱਲ ਸਮਝਾ ਦੇ ਵੀ ਮੈਨੂੰ ਤਾਂ ਲੱਗਦੇ ਆ ਇਹ ਵਿਆਹ ਵਰਗੇ, ਗੁੱਸੇ ਰਹਿਣ ਰਾਜੀ ਰਹਿਣ, ਆਪਾਂ ਨੂੰ ਤਾਂ ਨਹੀਂ ਲੱਗਦੇ ਚੰਗੇ। ਜਦੋਂ ਮੇਰੇ ਪੁੱਤ ਦੇ ਬਰਾਬਰ ਆ ਕੇ ਨਹੀਂ ਖੜੇ ਤੇ ਹੁਣ ਇਹ ਕਾਸ ਤੋਂ ਆਉਂਦੇ ਆ? ਹੁਣ ਵੀ ਨਾ ਆਉਣ ਇਹ। ਸੀ ਮੈਂ ਨਾ ਉਹ ਕਰਦੀ ਇਹਨਾਂ ਨੂੰ, ਜੇ ਚੱਜ ਦੇ ਹੁੰਦੇ ਤਾਂ ਮੈਨੂੰ ਪਤਾ ਇਹਨਾਂ ਦਾ।
ਉਹ ਮਾਸੀ ਆਏ ਵੀ ਹੁਣ ਜ਼ਮੀਨ ਦੇ ਮਾਰੇ ਆ, ਹਾਲਾ ਨਾਰਾ ਮਾਰਦੇ ਆ ਵੀ।
ਹਾਂ, ਇਹ ਜ਼ਮੀਨ ਉਹਨੂੰ ਸਮਝਾਈ ਤੂੰ, ਉਹਨੂੰ ਸਮਝਾਈ ਭੇਡ ਨੂੰ, ਉਹ ਭੇਡ ਆ, ਉਹਨੂੰ ਅਕਲ ਹੈ ਨਹੀਂ। ਉਹਨੂੰ ਸਮਝਾਈ ਵੀ ਹੁਣ ਇਹ ਜ਼ਮੀਨ ਲੈਣ ਆ ਗਏ।
ਕੋਈ ਨਹੀਂ, ਕੋਈ ਨਹੀਂ। ਉਹ
ਤੂੰ ਕਾਹਤੋਂ ਬੁੱਕਰ ਮਾਰੀ ਜਾਂਦੀ ਐ? ਲੈ ਫਿਰ ਮੈਂ ਮਾਰ ਦਿੰਦੀ ਆ, ਤੂੰ ਬਹਿ ਕੇ ਉਹਨੂੰ ਖੜਾ ਲਾ।
ਬਸ ਮੰਮੀ, ਆ ਥੋੜੀ ਜਿਹੀ ਰਹਿ ਗਈ, ਮਾਰ ਦਿੰਦੀ।
ਲੈ ਫੜਾ, ਤੂੰ ਰਹਿਣ ਦੀ, ਤੈਨੂੰ ਮੈਂ ਇੱਕ ਵਾਰੀ ਕਹਤਾ ਨਾ, ਤੂੰ ਨਾ ਮਾਰਿਆ ਕਰ, ਤੂੰ ਬਹਿ ਜਾ ਆਰਾਮਦਾਰੀ ਨਾਲ, ਉਹਨੂੰ ਖੜਾ ਲਾ। ਜੇ ਮੈਂ ਕਹੋ ਕਰਦੀ ਆ ਤਾਂ ਕਰਦੀ ਆ ਆਪੇ। ਸਤਨਾਮ ਸ਼੍ਰੀ ਵਾਹਿਗੁਰੂ, ਸੱਚੇ ਪਾਤਸ਼ਾਹ ਤੰਦਰੁਸਤੀਆਂ ਰੱਖੀ। ਕੰਮ ਕੰਮ ਨੂੰ ਤਾਂ ਨਹੀਂ ਮੈਂ ਗੌਲਦੀ, ਬਸ ਦੁਖੇ ਸੁਖੇ ਨਾ ਕੁਛ। ਰਮਣਾ, ਆ ਪੁੱਤ ਤੂੰ ਕੁੜੀਆਂ ਨੂੰ ਨਵਾ ਦੇ। ਆ ਵੇਖ ਲੈ ਕਿਵੇਂ ਮਿੱਟੀ 'ਚ ਮਿੱਟੀ ਹੋਈਆਂ ਫਿਰਦੀਆਂ। ਨਵਾ ਧਵਾ ਕੇ ਬਹਾ ਦੇ ਇਹਨਾਂ ਨੂੰ ਅੰਦਰ। ਲੈ ਮੇਰੀ ਧੀ, ਬਸ ਆ ਦੋ ਕੁ ਰਹਿ ਗਏ ਧੋਤੇ ਲੀੜੇ, ਮੈਂ ਦੋ ਕੁ ਰਹਿ ਗਏ, ਮੈਂ ਧੋ ਦਿੰਨੀ ਆ। ਨਵਾ ਦੇ ਪੁੱਤ ਇਹਨਾਂ ਨੂੰ, ਨਵਾ ਦੇ, ਟਕਾ ਕੇ ਇਹਨਾਂ ਨੂੰ ਅੰਦਰ ਬਹਾ ਦੇ। ਹੁਣ ਇੱਥੇ ਉਹ ਕਰਦੀਆਂ ਫਿਰਦੀਆਂ, ਗਰਮੀ ਬਾਹਲੀ ਹੈਗੀ।
ਮੈਂ ਮੰਮੀ ਕੱਪੜੇ ਸੁੱਕਣੇ ਪਾ ਦਿੰਦੀ ਆ।
ਬਸ ਮੈਂ ਕੋਈ ਨਹੀਂ ਪਾਤੇ ਕੱਪੜੇ ਤਾਂ, ਆਹ ਦੋ ਰਹਿ ਗਏ, ਮੈਂ ਪਾ ਦੂੰਗੀ। ਤੇ ਤੂੰ ਇਹਨਾਂ ਨੂੰ ਨਵਾ ਨਵੂ ਕੇ ਨਾਲੇ ਆਪ ਨਹਾ ਲਾ ਤੇ ਅੰਦਰ ਬਹਿ ਜਾ। ਹਾਂ, ਮੈਂ ਧੋ ਦੂੰਗੀ, ਕੋਈ ਨਹੀਂ, ਧੋ ਲੂੰਗੀ, ਸਾਂਭ ਲੂੰਗੀ। ਉਹ ਮੈਂ ਪਾਤੇ ਸੁੱਕਣੇ, ਕੋਈ ਨਹੀਂ, ਤੂੰ ਬੇਫਿਕਰ ਹੋ ਕੇ ਇਹਨਾਂ ਨੂੰ ਨਵਾ ਲਾ ਪੁੱਤ।
ਚਲੋ ਠੀਕ ਹੈ ਮੰਮੀ।
ਕਿਵੇਂ ਆਕਲ ਬਾਕਲ ਹੋਈਆਂ ਫਿਰਦੀਆਂ, ਨਵਾ ਦੇ ਇਹਨਾਂ ਨੂੰ।
ਨਹੀਂ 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 ਕਰਨੀ ਹੈ, ਕਿਉਂ ਨਹੀਂ? ਚੱਲ।
ਮਾਸੀ।
ਹਾਂ ਪੁੱਤ।
ਲੈ ਬੈਠੀ ਹੋ, ਆਹ ਲੈ ਗੋਲੀ ਬੁਖਾਰ ਦੀ।
ਬਹਿ ਜਾ।
ਜ਼ਿਆਦਾ ਬੁਖਾਰ ਲੱਗਦਾ ਮਾਸੀ, ਹਨਾ?
ਮੇਰੀ ਗੱਲ ਸੁਣ ਪੁੱਤ। ਕੱਲ੍ਹ ਤੂੰ ਤਾਂ ਗੁੱਸਾ ਹੀ ਕਰ ਗਿਆ।
ਹਾਂ ਮਾਸੀ।
ਮੈਂ ਕੋਈ ਆਏ ਨਹੀਂ ਸੀ, ਮੈਨੂੰ ਮੇਰੀ ਆਤਮਾ ਵੀ ਦੁਖੀ ਹੈ, ਮੈਂ ਤਾਂ ਹੀ ਫਿਰ ਮੈਥੋਂ ਭਟਕਿਆ ਜਾਂਦਾ, ਬਲੱਡ ਵੱਧ ਜਾਂਦਾ, ਮੈਥੋਂ ਬੋਲਿਆ ਜਾਂਦਾ। ਤੈਨੂੰ ਆਪ ਨੂੰ ਤਾਂ ਪਤਾ, ਜਦੋਂ ਮੈਂ ਬੋਲ ਕੇ ਹਟਦੀ ਹਾਂ, ਮੁੜ ਕੇ ਮੈਂ ਮੰਜੇ ਤੇ ਪੈ ਜਾਂਦੀ।
ਉਹ ਮਾਸੀ, ਮੇਰੀ ਗੱਲ ਸੁਣ, ਹੁਣ ਮੈਂ ਆ, ਜੱਸ ਹੈ, ਅਸੀਂ ਤਾਂ ਤੇਰੇ ਘਰ ਦੇ ਫਾਇਦੇ ਬਾਰੇ ਕਹਿੰਦੇ ਆ।
ਹੂੰ।
ਹੁਣ ਵੇਖ, ਕੱਲ ਵਿਚਾਰਾ ਕਿੰਨਾ ਸਮਝਾਇਆ ਗਿਆ।
ਕਹਿੰਦੇ ਤਾਂ ਹੈਗੇ ਬਾਰੇ। ਹੂੰ।
ਤੈਨੂੰ ਕਿਹਾ ਨਾ ਵੀ ਗੁਰੂ ਘਰ ਜਾਇਆ ਕਰ, ਵੀ ਤੇਰੀ ਉਮਰ ਹੈ ਭਾਈ। ਚੱਲ ਹੁਣ ਆਏ ਆ ਵੀ ਭਾਬੀ ਨਾਲ ਆਇਆ ਕੰਮ ਹੋ ਗਿਆ, ਭਾਣਾ ਵਰਤ ਗਿਆ। ਕਿ ਕਹਿੰਦਾ ਤਾਂ ਕੌਣ ਹੁੰਦਾ ਵੀ ਮਾੜਾ ਹੋਵੇ।
ਹੂੰ।
ਹੁਣ ਤੂੰ ਸਾਡੇ ਵੱਡੇ ਥਾਂ ਹੈ।
ਹੂੰ।
ਤੂੰ ਵੇਖ ਵੀ ਜਿਹੜਾ ਜੱਸ ਹੈ ਤੇ ਮੈਂ, ਅਸੀਂ ਤੈਨੂੰ ਕੱਲ ਕਿੰਨਾ ਸਮਝਾਇਆ।
ਹੂੰ।
ਚੱਲ ਵੀ ਗੱਲ ਤਾਂ ਇਹ ਹੈ ਵੀ ਤੂੰ ਸਾਡੀ ਗੱਲ ਮੰਨ ਗਈ। ਉਹ ਕਮਲੀ ਨਾ ਮੰਨ, ਘਰ ਤੇਰਾ ਆਪਦਾ।
ਚੱਲ ਪੁੱਤ, ਗਲਤੀਆਂ ਤਾਂ ਕਿਸੇ ਵੀ ਉਮਰ 'ਚ ਹੋ ਜਾਂਦੀਆਂ, ਪਰ ਮੈਂ ਜਾਣ ਬੁੱਝ ਕੇ ਗਲਤੀ ਨਹੀਂ ਕਰਦੀ।
ਹਾਂ।
ਤੈਨੂੰ ਪਤਾ ਮੈਂ ਵੀ ਦੁਖੀ ਹਾਂ, ਫੇਰ ਹੀ ਮੈਥੋਂ ਬੋਲਿਆ ਜਾਂਦਾ।
ਹੂੰ।
ਬਿਮਾਰ ਵੀ ਫੇਰ ਮੈਂ ਹੋ ਜਾਂਦੀ ਹਾਂ, ਬੋਲ ਕੇ ਕਿਹੜਾ ਮੈਂ ਸੌਖੀ ਰਹਿੰਦੀ ਹਾਂ, ਦੁੱਗਣੀ ਬਿਮਾਰ ਹੋ ਜਾਂਦੀ।
ਉਹ ਚੱਲ ਮੈਂ ਤੈਨੂੰ ਜੇ ਕਹਿਤਾ ਵੀ ਮੈਂ ਘਰ ਛੱਡ ਕੇ ਜਾ ਵੜੂੰ, ਮੈਂ ਕਿਹੜਾ ਜਾਣਾ।
ਹਾਂ। ਜਾਨਾ।
ਦੇਖ, ਜਦੋਂ ਤੋਂ ਬਾਈ ਨਾਲ ਇਹ ਗੱਲ ਹੋ ਗਈ ਨਾ, ਮੰਮੀ ਕਹਿੰਦੀ ਵੀ ਤੂੰ ਪੁੱਤ ਇੱਥੇ ਨਹੀਂ ਆਉਣਾ, ਤੂੰ ਆਪਦੀ ਮਾਸੀ ਦਾ ਪੁੱਤ ਬਣ ਕੇ ਉੱਥੇ ਰਹਿਣਾ ਤੇ ਉਹਨਾਂ ਦਾ ਸਹਾਰਾ ਤੂੰ ਆ ਹੁਣ।
ਹੂੰ। ਹੂੰ। ਹੂੰ।
ਤੇ ਤੂੰ ਆਪ ਸੋਚ ਹਨਾ, ਤੂੰ ਇਹ ਗੱਲ ਚੱਲ ਦਿਲ ਤੇ ਨਾ ਲਾ, ਜਾਂਦਾ ਮੈਂ ਕਿਤੇ ਨਹੀਂ।
ਹੋਰ ਫਿਰ ਕੌਣ ਆ ਹੁਣ? ਹੂੰ।
ਬਾਈ ਨੇ ਤੈਨੂੰ, ਜੱਸ ਨੇ ਕਿਹਾ ਵੀ ਗੁਰੂ ਘਰ ਜਾਇਆ ਕਰ, ਤੂੰ ਉਵੇਂ ਆਪਦਾ ਦਿਨ ਦਿਨ ਚੜ੍ਹਦੇ ਨਾਲ ਗੁਰੂ ਘਰ ਜਾਇਆ ਕਰ, ਅਰਦਾਸ ਕਰਿਆ ਕਰ, ਤੇਰੇ ਘਰ ਦਾ ਭਲਾ ਹੀ ਹੋਊ।
ਹੂੰ। ਜਾਇਆ ਕਰੂੰਗੀ। ਨਹੀਂ, ਜਾਇਆ ਕਰੂੰਗੀ ਮੈਂ।
ਹਾਂ।
ਜਾਇਆ ਕਰਾਂਗੀ ਗੁਰੂ ਘਰ।
ਬਾਕੀ ਆਪਦੀ ਨੂੰਹ ਨਾਲ ਬਣਾ ਕੇ ਰੱਖ, ਤੈਨੂੰ ਸਾਂਭਣ ਵਾਲੇ ਇਹੀ ਹੈ। ਹੁਣ ਮੈਂ ਕਿੰਨਾ ਕੁ ਟਾਈਮ ਆ, ਚੱਲ ਮੈਂ ਮਹੀਨਾ ਹੋਰ ਲਾ ਜਾਊਂਗਾ, 2 ਮਹੀਨੇ ਲਾ ਜਾਊਂਗਾ, ਅਕਸਰ ਤਾਂ ਤੇਰੇ ਕੋਲ ਇਹੀ ਆ ਨਾ।
ਹੂੰ। ਹੂੰ।
ਬਾਕੀ ਕੋਈ ਨਹੀਂ, ਸਾਡੇ ਤੋਂ ਕੁਛ ਗਲਤ ਬੋਲਿਆ ਗਿਆ, ਅਸੀਂ ਮਾਫੀ ਮੰਗਦੇ ਹਾਂ, ਤੂੰ ਸਾਡੀ ਮਾਸੀ ਆ।
ਨਹੀਂ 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 ਪੁੱਤ, ਕਾਹਤੋਂ ਮਾਫੀ ਮੰਗਦੇ ਆ ਤੁਸੀਂ?
ਹਾਂ।
ਕਾਹਤੋਂ ਮਾਫੀ ਮੰਗਦੇ? ਮੈਥੋਂ ਹੀ ਮੇਰੇ ਹੀ ਬਲੱਡ ਵੱਧ ਜਾਂਦਾ, ਤੈਨੂੰ ਪਤਾ ਹੈ ਨਾ, ਜਦੋਂ ਏਡੇ ਏਡੇ ਦੁੱਖ ਲੱਗੇ ਹੋਣ ਬੰਦਾ ਫਿਰ ਕੀ ਕਰੇ। ਆਪ ਹੀ ਬਲੱਡ ਵੱਧ ਜਾਂਦਾ।
ਚੱਲ ਕੋਈ ਨਹੀਂ ਮਾਸੀ, ਤੂੰ ਬਾਹਲਾ ਨਾ ਸੋਚ ਹੁਣ ਤੇ ਤੂੰ ਆਰਾਮ ਕਰ, ਦਵਾਈ ਲਈ ਹੈ, ਐਡੀ ਕੋਈ ਗੱਲ ਨਹੀਂ, ਠੀਕ ਹੈ।
ਨਹੀਂ ਨਹੀਂ, ਹੁਣ ਨਹੀਂ ਮੈਂ। ਹੂੰ।
ਭਾਬੀ ਵੀ ਬਹੁਤ ਸਿਆਣੀ ਆ, ਤੇਰੀ ਬਹੁਤ ਇੱਜ਼ਤ ਕਰਦੀ ਆ ਉਹ।
ਹੂੰ। ਹੂੰ।
ਵੇਖ ਲਾ, ਹੋਰ ਕੋਈ ਹੁੰਦੀ, ਤੂੰ ਇੰਨਾ ਕੁਛ ਉਹਦੇ ਨਾਲ ਕੀਤਾ, ਕਦੋਂ ਦੀ ਘਰ ਛੱਡ ਕੇ ਜਾ ਵੜਦੀ।
ਹਾਂ, ਲੋਕਾਂ ਦੇ ਵੇਖ ਲੈ ਕੀ ਹਾਲ ਹੋਈ ਜਾਂਦੇ ਆ। ਹਜੇ ਤਾਂ ਮੈਂ ਆਏ ਆਣੀ ਆ ਵੀ ਚੱਲ ਸਤਯੁਗ ਦੀ ਜੰਮੀ ਐ, ਨਰਮ ਐ, ਮੈਥੋਂ ਕਹਾ ਕੇ ਚੁੱਪ ਕਰ ਜਾਂਦੀ ਐ।
ਹੋਰ।
ਆਹ ਲੋਕਾਂ ਦੀਆਂ ਬਹੂਆਂ ਦੇ ਐਡੀ ਐਡੀ ਲੁਤਰੋ ਲੱਗੀ ਵੀ ਆ, ਨਾਲੇ ਤਾਂ ਭੁੱਖਿਆਂ ਨੰਗਿਆਂ ਘਰਾਂ ਦੀਆਂ ਤੇ ਨਾਲੇ ਬੋਲਦੀਆਂ ਇੰਨਾ ਇੰਨਾ। ਉੱਥੋਂ ਪੇਕਿਆਂ ਤੋਂ ਕੰਮ ਕਰ ਕਰਕੇ ਆਉਂਦੀਆਂ ਤੇ ਇੱਥੇ ਆ ਕੇ ਰਾਜ ਕਰਦੀਆਂ।
ਹੋਰ ਮਾਸੀ,
ਚੱਲ ਇਹ ਧੰਦਾ ਤਾਂ ਕਰਦੀ ਐ।
ਇਹ ਧੰਦਾ ਕਰਦੀ ਹੈ, ਪਹੁੰਚ ਜਾਂਦੀ ਹੈ।
ਥਾਣੇ ਤੱਕ ਗੱਲ ਪਹੁੰਚ ਜਾਂਦੀ ਹੈ, ਪੰਚਾਇਤਾਂ ਹੁੰਦੀਆਂ।
ਹੂੰ।
ਇਹ ਤਾਂ ਬਾਹਲੀ ਸਿਆਣੀ ਆ, ਤਿੰਨ ਧੀਆਂ ਜੰਮ ਕੇ ਵੀ ਤੇਥੋਂ ਛਿੱਤਰ ਖਾਈ ਜਾਂਦੇ ਨਾਲ ਤਾਂ ਨਾਲੇ ਬੋਲਦੀ ਕੁਛ ਨਹੀਂ।
ਬੋਲਦੀ ਬੋਲਦੀ ਤਾਂ ਖੈਰ ਹੈ ਨਹੀਂ, ਐਂ ਤਾਂ ਮੈਂ ਕੁਛ ਮਰਜ਼ੀ ਕਹੀ ਜਾਵਾਂ, ਤਾਂ ਹੀ ਤਾਂ ਫਿਰ ਹੁਣ ਢਿੱਡ 'ਚ ਵੜਦੀ ਜਾਂਦੀ ਹੈ, ਤਾਂ ਹੀ ਵੜਦੀ ਜਾਂਦੀ ਹੈ, ਐਵੇਂ ਨਹੀਂ ਵੜਦੀ।
ਹਾਂ ਹਾਂ। ਹੂੰ।
ਆਈਂ ਆਣੀ ਹੈ ਵੀ ਚੱਲ ਕੋਈ ਨਹੀਂ ਮਣਾ, ਇਹਨੇ ਕਿਹੜਾ ਕਿਸੇ ਨੂੰ ਕਹੀ ਕਿਸੇ ਨੂੰ ਆਉਣਾ, ਜਾਂ ਇਹਦੀ ਕਿਹੜਾ ਕੋਈ ਮਾਂ ਬੈਠੀ ਹੈ ਵੀ ਜਿਹੜੀ ਇਹਨੂੰ ਕੋਈ ਆਹੋ ਕਰ ਦੂਗੀ।
ਹਾਂ
ਮੈਂ ਹੀ ਕਹਿਣੀ ਹੈ ਇਹਨੂੰ, ਚੱਲ ਕੋਈ ਨਹੀਂ, ਆਪਾਂ ਗਲਤੀ, ਮੈਂ ਤਾਂ ਉਹਦੇ ਤੋਂ ਮਾਫੀ ਮੰਗ ਲੂੰਗੀ ਵੀ ਭਾਈ ਕੋਈ ਨਹੀਂ, ਜਿਹੜਾ ਕੁਛ ਹੋ ਗਿਆ ਹਵਾ ਗਿਆ, ਪਿਛਲੀਆਂ ਗੱਲਾਂ ਤੇ ਪਾਓ ਮਿੱਟੀ, ਚੱਲ ਹੁਣ ਆਪਾਂ ਆਪਦਾ ਵਧੀਆ ਹੱਸਾਂ ਖੇਡਾਂਗੇ।
ਹਾਂ ਮਾਸੀ ਸਹੀ ਹੈ।
ਨਹੀਂ, ਮੈਂ ਇਹਨੂੰ ਵੀ ਲੈ ਕੇ ਜਾਇਆ ਕਰੂੰ ਗੁਰਦੁਆਰੇ, ਮੈਂ ਵੀ ਜਾਇਆ ਕਰੂੰ ਨਾਲ ਇਹਨੂੰ, ਰਮਨ ਨੂੰ ਲੈ ਕੇ ਜਾਇਆ ਕਰੂੰ।
ਹੂੰ ਹੂੰ, ਹਾਂ
ਬਾਕੀ ਪਰਮਾਤਮਾ ਨੂੰ, ਵਾਹਿਗੁਰੂ ਨੂੰ ਪਤਾ ਹੈ ਨਾ।
ਹਾਂ।
ਬਸ ਕੋਈ ਨਹੀਂ, ਚਲੋ ਹੁਣ ਨਹੀਂ ਆਪਾਂ ਬੋਲਦੇ, ਠੀਕ ਹੈ।
ਬਾਕੀ ਮੈਂ ਭੈਣ ਨੂੰ ਕਰਦਾ ਫੋਨ ਤੇ ਉਹ ਬਾਈ ਨੂੰ ਕਹੂੰਗਾ ਛੱਡ ਜੂਗਾ, 5-7 ਦਿਨ ਤੇਰੇ ਕੋਲ ਲਾ ਜੂਗੇ ਇੱਥੇ।
ਹੂੰ। ਹੋਰ ਇਲਾਜ ਤਾਂ ਚੱਲ ਪਾਸਾ ਜਾ ਥੱਲੇ, ਨਾਲੇ ਉਹਦਾ ਪਾਸਾ ਥੱਲੇ ਜਵਾਕੜੀ ਦਾ, ਨਾਲੇ ਆਪਣਾ ਹਨਾ।
ਹਾਂ, ਹੋਰ ਮੇਰੇ ਕੰਮ ਨਹੀਂ ਮੁੱਕਦੇ, ਨਾਲੇ ਮੈਂ ਉੱਥੇ ਕੰਮ ਕਾਰ ਨਿਬੇੜ ਆਊਂਗਾ ਆਪਦੇ।
ਹਾਂ, ਨਾਲੇ ਚੱਲ ਆ ਜੂਗੀ ਚਾਰ ਦਿਨ, ਨਾਲੇ ਇਹਦਾ ਜੀ ਲੱਗ ਜੂਗਾ, ਚੱਲ ਇਹਦਾ ਵੀ ਜੀ ਲੱਗ ਜੂ ਹਨਾ।
ਹਾਂ, ਨਾਲੇ ਹੁਣ ਮੰਮੀ ਨੂੰ ਤੂੰ ਹੀ ਆਪ ਹੀ ਕਹਿ ਦੀ, ਉਹ ਆਖ ਵੀ ਤੂੰ ਆ।
ਮੈਂ ਕਰਦੀ ਆ ਫੋਨ ਉਹਨੂੰ ਅੱਜ, ਮੈਨੂੰ ਨਾ ਹੋਰ ਮੈਂ ਅੱਜ ਫੋਨ ਕਰਕੇ ਕਹਿਣੀ ਆ ਵੀ ਤੂੰ ਆਉਂਦੀ ਨਹੀਂ ਕਰਦੀ ਨਹੀਂ ਹਨਾ।
ਹਾਂ, ਉਹ ਕਿਹੜਾ ਆਉਂਦੀ ਆ ਘਰੋਂ। ਹਾਂ, ਚੱਲ ਠੀਕ ਆ ਮਾਸੀ, ਤੂੰ ਕਰ ਨਾ ਆਰਾਮ ਕਰ।
ਹਾਂ, ਕੋਈ ਨਹੀਂ, ਕੋਈ ਨਹੀਂ ਪੁੱਤ, ਕੋਈ ਨਹੀਂ, ਕਰ ਲੈ ਕੰਮ ਤਾਂ, ਗਰਮੀ ਚ ਨਾ ਬਾਹਲਾ ਫਿਰੀ। ਰਮਣ,
ਹਾਂਜੀ ਮੰਮੀ।
ਕੀ ਕਰਦੀ ਸੀ ਪੁੱਤ?
ਡੱਬੇ ਸਾਫ਼ ਕਰਦੀ ਸੀ, ਮਿੱਟੀ ਜਿਹੀ ਜੰਮੀ ਪਈ ਸੀ।
ਤੂੰ ਛੱਡ ਡੱਬਿਆਂ ਦਾ ਖਹਿੜਾ, ਤੂੰ ਸਾਰਾ ਦਿਨ ਕੰਮ 'ਚ ਹੀ ਲੱਗੀ ਰਹਿੰਦੀ ਹੈ, ਆਪੇ ਕੋਈ ਨਹੀਂ ਹੋ ਜੂਗਾ ਕੰਮ ਇਹ। ਤੇ ਮੈਂ ਤਾਂ ਤੈਨੂੰ ਰਮਨ ਇੱਕ ਗੱਲ ਕਹਿਣੀ ਸੀ।
ਦੱਸੋ ਮੰਮੀ।
ਮੈਂ ਤਾਂ ਨਾ ਤੇਥੋਂ ਮਾਫੀ ਮੰਗਣਾ ਚਾਹੁੰਦੀ ਸੀ।
ਮਾਫੀ? ਮੰਮੀ, ਇਹ ਕੀ ਕਰਨ ਲੱਗੇ ਹੋ?
ਨਾ ਪੁੱਤ, ਮੈਂ ਤਾਂ ਬਾਹਲੇ ਚਿਰ ਦੀ ਸੋਚਦੀ ਸੀ ਵੀ ਤੇਥੋਂ ਮਾਫੀ ਮੰਗਾਂ। ਮੈਂ ਬਹੁਤ ਅੱਤਿਆਚਾਰ ਕੀਤੇ ਤੇਰੇ ਤੇ।
ਮੰਮੀ, ਕਦੇ ਸੱਸਾਂ ਵੀ ਨੂੰਹਾਂ ਤੋਂ ਮਾਫੀ ਮੰਗਦੀਆਂ ਨੇ?
ਮੰਗਦੀਆਂ ਪੁੱਤ, ਮੰਗਦੀਆਂ। ਜਦੋਂ ਕੋਈ ਅੱਤਿਆਚਾਰ ਕਰਦਾ ਨਾ ਕਿਸੇ ਤੇ, ਫੇਰ ਮਾਫੀ ਮੰਗਦੀਆਂ। ਉਹ ਤਾਂ ਨਹੀਂ ਮੰਗਣ ਦੀ ਮੈਨੂੰ ਲੋੜ ਸੀਗੀ, ਪਰ ਮੈਨੂੰ ਐ ਮੰਗਣੀ ਪੈਂਦੀ ਹੈ, ਮੈਂ ਤੈਨੂੰ ਬਹੁਤ ਬੁਰਾ ਭਲਾ ਬੋਲਦੀ ਸੀ।
ਤੁਸੀਂ ਸਾਨੂੰ ਆਪਣੀ ਧੀਆਂ ਬਣਾ ਲਿਆ ਮੰਮੀ, ਮੇਰੇ ਲਈ ਤਾਂ ਇੰਨਾ ਹੀ ਬਹੁਤ ਹੈ, ਬਸ ਮਾਫੀ ਨਾ ਮੰਗੋ।
ਮੈਂ ਪੁੱਤ ਬਣਾਇਆ ਨਹੀਂ, ਤੁਸੀਂ ਮੇਰੀਆਂ ਧੀਆਂ ਹੈਗੀਆਂ। ਮੈਂ ਭਟਕ ਗਈ ਸੀ, ਤੁਸੀਂ ਮੇਰੀਆਂ ਧੀਆਂ, ਕੁੜੀਆਂ ਮੇਰੀਆਂ ਪੋਤੀਆਂ ਤੇ ਤੂੰ ਮੇਰੀ ਧੀ ਹੈ। ਮੇਰਾ ਤਾਂ ਧੀ ਵੀ ਤੂੰ ਹੈ ਤੇ ਮੇਰਾ ਪੁੱਤ ਵੀ ਤੂੰ ਹੈ। ਮੇਰੀ ਧੀ, ਮੇਰੇ ਮੂਹਰੇ ਆਏ ਨਾ ਕਰ। ਮੈਂ ਅੱਜ ਤੋਂ ਬਾਅਦ ਤੈਨੂੰ ਜਮਾ ਵੀ ਕੁਛ ਨਹੀਂ ਦੁੱਖ ਨਹੀਂ ਆਉਣ ਦਿੰਦੀ। ਜਿਹੜਾ ਦੁੱਖ ਤੇਰੇ ਤੇ ਆਊਗਾ, ਉਹ ਮੈਂ ਝੱਲੂੰਗੀ ਆਪਦੇ ਤੇ। ਬਸ ਮੇਰੀ ਧੀ, ਆ ਜਾ, ਆਰਾਮ ਕਰ। ਆਹ ਦੇਖ ਟਾਈਮ ਕਿਹੋ ਜਿਹਾ, ਤੇ ਤੂੰ ਆਪਦਾ ਆਰਾਮ ਕਰ। ਆਪਾਂ ਨਾਲੇ ਗੁਰੂ ਘਰ ਅਰਦਾਸ ਕਰਕੇ ਆਵਾਂਗੇ, ਜਾਇਆ ਕਰਾਂਗੇ। ਕੋਈ ਨਹੀਂ, ਬੱਚਾ ਤਾਂ ਆਪਦੇ ਕਰਮਾਂ ਦਾ, ਠੀਕ ਹੈ? ਤੇ ਪਰ ਮੈਨੂੰ ਤਾਂ ਤੇਰੀ ਸਿਹਤ ਬਹੁਤ ਜ਼ਰੂਰੀ ਹੈ। ਮੈਨੂੰ ਤੂੰ ਅੱਜ ਤੋਂ ਬਾਅਦ ਬਹੁਤ ਜ਼ਰੂਰੀ ਹੈ। ਮੇਰਾ ਤੇਰੇ ਬਿਨਾਂ ਨਹੀਂ ਸਰਨਾ, ਹੋਰ ਮੇਰਾ ਸਭ ਕੁਝ ਹੋ ਜਾਊਗਾ।
ਮੰਮੀ, ਅੱਜ ਤੁਸੀਂ ਮੈਨੂੰ ਮੇਰੀ ਮਾਂ ਵਰਗੇ ਲੱਗਦੇ ਹੋ। ਮੈਨੂੰ ਕਦੇ ਮਾਂ ਦਾ ਪਿਆਰ ਤਾਂ ਮਿਲਿਆ ਨਹੀਂ।
ਮੈਂ ਮਾਂ ਵਰਗੀ ਮੈਂ ਮਾਂ ਵਰਗੀ ਲੱਗਦੀ ਨਹੀਂ ਪੁੱਤ, ਮੈਂ ਤੇਰੀ ਮਾਂ ਹੈਗੀ ਐ, ਮੈਂ ਤੇਰੀ ਮਾਂ ਹੈਗੀ ਐ ਪੁੱਤ, ਮੈਂ ਤੇਰੀ ਮਾਂ ਹੀ ਐ। ਮੈਂ ਅੱਜ ਤੋਂ ਬਾਅਦ ਤੈਨੂੰ ਕੁਛ ਵੀ ਨਹੀਂ ਕਹਿਣ ਦੇਣਾ ਕਿ ਮੈਂ ਤਾਂ ਕੀ ਕਹਿਣਾ, ਮੈਂ ਕਿਸੇ ਨੂੰ ਵੀ ਨਹੀਂ ਕਹਿਣ ਦੇਣਾ, ਠੀਕ ਹੈ? ਆ ਜਾ ਮੇਰੇ ਪੁੱਤ, ਆਰਾਮ ਕਰ।
ਹਾਂ ਪੁੱਤ, ਆਪਾਂ ਘਰ ਨੂੰ ਜਾਂਦੇ, ਆ ਜਾ। ਅੱਜ ਤਾਂ ਦਾਦੀ ਪੋਤੀ ਥੱਕ ਹੀ ਗਈਆਂ ਅਸੀਂ ਮੰਡੀ ਜਾਂਦੀਆਂ। ਕਿੱਥੇ ਗਿਆ ਸੀ ਮੇਰਾ ਪੁੱਤ? ਕੀ ਲੈ ਕੇ ਆਇਆ ਸੀਗਾ? ਆ ਜਾ, ਆਪਾਂ ਉੱਥੇ ਜਾਂਦੇ ਆ ਤਾਂ ਮੰਮਾ ਵਾਸਤੇ ਚੀਜ਼ੀ ਲੈ ਕੇ ਆਏ, ਨਾਲ ਤੇਰੇ ਵਾਸਤੇ ਚੀਜ਼ੀ ਲੈ ਕੇ ਆਂਦੀ ਹੈ ਪੁੱਤ। ਆ ਜਾ ਮੇਰਾ ਸੋਹਣਾ। ਥੱਕਿਆ ਤਾਂ ਨਹੀਂ ਤੂੰ? ਹੈਂ? ਨਹੀਂ ਥੱਕਿਆ? ਆ ਜਾ ਫਿਰ, ਬਹਿ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਰਮਣਾ।
ਹਾਂਜੀ ਮੰਮੀ।
ਉਰੇ ਆ ਪੁੱਤ। ਅੱਖ 'ਚ ਨਾ ਮਾਰ ਲਈ ਪੁੱਤ ਆਹ। ਉੱਥੇ ਤੂੰ ਜਿੱਦ ਕਰਨ ਲੱਗ ਗਿਆ, ਮੈਂ ਆਹ ਨੇ ਨਾ ਕਿਵੇਂ। ਬਹਿ ਜਾ ਇੱਥੇ, ਤੈਨੂੰ ਚੀਜ਼ ਦਿਖਾਵਾਂ। ਨਾ ਤਾਂ ਹੋ ਕੇ ਬੈਠ ਪੁੱਤ।
ਜਬ ਜੀ ਕਿੱਥੇ ਗਏ ਸੀ?
ਮੰਡੀ। ਕਿੱਥੇ ਗਿਆ ਸੀ? ਐਂ ਦੱਸੀ ਮੰਮਾ ਨੂੰ, ਕਿੱਥੇ ਗਏ ਸੀ ਪੁੱਤ ਆਪਾਂ?
ਉੱਧਰ ਗਈ ਸੀ।
ਅਸੀਂ ਤਾਂ ਨਾ, ਮੈਂ ਤੈਨੂੰ ਆਂਗਣਵਾੜੀ ਚੋਂ ਜਾਂਦੀ ਜਾਂਦੀ ਮੰਡੀ ਲੈ ਗਈ।
ਅੱਛਾ।
ਮੈਂ ਆਖਿਆ, ਮੈਂ ਕਿਹਾ ਚੱਲ, ਮੈਂ ਕਿਹਾ ਇਹਨੇ ਕਿਹੜਾ ਤੰਗ ਕਰਨਾ, ਤੰਗ ਤਾਂ ਭੋਰਾ ਵੀ ਨਹੀਂ ਕਰਦੀ ਮੰਡੀ ਜਾ ਕੇ। ਆ ਲੈ ਫੜ, ਮੈਂ ਤੇਰੇ ਵਾਸਤੇ ਇੱਕ ਚੀਜ਼ ਲੈ ਕੇ ਆਈ ਹਾਂ।
ਕੀ ਕੀ ਖਾਧਾ ਮੇਰੇ ਪੁੱਤ ਨੇ ਉੱਥੇ?
ਬਰਗਰ, ਪੀਜ਼ਾ।
ਓਏ, ਇੰਨਾ ਕੁਛ ਖਾਇਆ?
ਕਿਹਨੇ ਖਵਾਇਆ ਸੀ ਤੈਨੂੰ?
ਬਰਗਰ।
ਕਿਹਨੇ ਖਵਾਇਆ ਸੀ?
ਮੰਮਾ ਨੇ।
ਦਾਦੀ ਨੇ, ਦਾਦੀ ਨੇ ਖਵਾਇਆ ਸੀ ਪੁੱਤ। ਆ ਲੈ, ਲੈ ਰਮਨ, ਆ ਸੂਟ ਵੇਖ ਕਿਹੋ ਜਿਹਾ।
ਸੂਟ ਤਾਂ ਸੋਹਣਾ ਹੈ ਮੰਮੀ।
ਇੱਕ ਹੋਰ ਵੀ ਹੈ, ਇੱਕ ਕੀ ਹੈ, ਦੋ ਹੈ। ਹਾਂ, ਇੱਕ ਹੋਰ ਲਿਆਈ ਹਾਂ। ਦੇਖ, ਆ ਲੈ।
ਸੋਹਣਾ ਲੱਗਿਆ ਪੁੱਤ ਤੈਨੂੰ ਵੀ? ਹਾਂਜੀ ਮੰਮੀ, ਸੂਟ ਤਾਂ ਦੋਵੇਂ ਸੋਹਣੇ ਨੇ।
ਸੋਹਣੇ ਆ, ਪਸੰਦ ਆ ਨਾ ਤੇਰੇ?
ਪਰ ਮੰਮੀ, ਇੰਨਾ ਖਰਚਾ ਕਰਨ ਦੀ ਕੀ ਲੋੜ ਸੀ?
ਤੇ ਕਿਉਂ ਖਰਚਾ ਹੁਣ ਤੁਹਾਡੇ ਨਾਲੋਂ ਤਾਂ ਨਹੀਂ ਚੰਗਾ? ਕੋਈ ਨਹੀਂ, ਮੈਨੂੰ ਕੋਈ ਗੱਲ ਨਹੀਂ, ਮੈਨੂੰ ਸਭ ਪਤਾ। ਤੇ ਆਹ ਲੈ ਕੇ ਆਈਆਂ ਸੀਗੀਆਂ, ਫਿਰ ਮੈਂ ਤਾਂ ਦੋ ਤੇਰੇ ਵਾਸਤੇ ਗੂੜ੍ਹੇ ਗੂੜ੍ਹੇ ਲੈ ਲਏ। ਮੈਂ ਕਿਹਾ ਖਸਮਾਂ ਨੂੰ ਖਾਵੇ ਖੜ ਕੇ, ਸੋਹਣੇ ਸੂਟ ਹੀ ਲੈ ਲੈਣੇ ਆ।
ਤੇ ਤੁਸੀਂ ਆਪਦੇ ਲਈ ਵੀ ਲਿਆਉਣਾ ਸੀ ਮੰਮੀ।
ਮੇਰੇ ਕੋਲ ਹਜੇ ਬਥੇਰੇ ਪਏ ਆ, ਤੇਰੇ ਮਾਮੇ ਕਿਆਂ ਨੇ ਹਜੇ ਮੈਨੂੰ ਹੁਣੀ ਦਿੱਤੇ ਸੀ। ਕੋਈ ਨਹੀਂ, ਮੇਰੇ ਕੋਲ ਹੈਗੇ, ਕੋਈ ਨਹੀਂ, ਮੈਂ ਵੀ ਲਿਆਉਂਗੀ। ਆ ਤੂੰ ਸਮਾ ਲਾ, ਸੋਹਣੇ ਸੋਹਣੇ ਲੱਗਦੇ ਆ ਪੁੱਤ। ਐਂ ਕੋਈ ਨਾ ਕੋਈ ਆ ਕਰ ਜਾਂਦਾ, ਵਧੀਆ ਲੱਗਦੇ।
ਤੁਸੀਂ ਮੰਮੀ ਐਵੇਂ ਹੀ ਖਰਚਾ ਕੀਤਾ। ਜਾਨੇ ਪੁੱਤ।
ਜਾਨੇ ਆ ਪੁੱਤ, ਜਾਨੇ ਆ। ਉੱਥੇ ਮੰਡੀ ਗਏ ਸੀਗੇ, ਉੱਥੇ ਜੂਸ ਪੀ ਕੇ ਆਈ ਐ ਇਹ ਤੇ ਕੁਛ ਨਹੀਂ ਬੋਲੀ ਬੂਲੀ ਜਮਾ ਵੀ, ਆਂਗਣਵਾੜੀ ਚੋਂ ਹੀ ਲੈ ਗਈ ਮੈਂ ਤੈਨੂੰ।
ਅੱਛਾ।
ਹਾਂ, ਤਾਂ ਹੀ ਜਮਾ ਹੀ ਨਹੀਂ ਤੰਗ ਕੀਤਾ। ਤੇ ਹੁਣ ਤੂੰ ਮੇਰੀ ਗੱਲ ਸੁਣ, ਆ ਇਹਨਾਂ ਦੀ ਬਹੂ ਨੂੰ ਸਿਉਣੇ ਦੇ ਆਈਂ, ਮੈਂ ਤੇਰੇ ਨਾਲ ਆਥਣੇ ਚੱਲੂੰਗੀ, ਚੰਗਾ? ਤੇ ਆਪਾਂ ਸਮਾ ਹੀ ਲੈ ਤੂੰ ਦੋਨੇ ਸੂਟ ਹੀ।
ਹਾਂਜੀ। ਹਾਂ। ਤੇ ਇਹਦੇ 'ਚ ਕੀ ਹੈ ਮੰਮੀ?
ਇਹਦੇ 'ਚ ਮੈਂ ਲਿਆਈ ਆ ਫਲ ਫਰੂਟ। ਆ ਲੈ ਕੇਲੇ ਲਿਆਈ ਆ ਨਾਲੇ, ਤੇ ਨਾਲੇ ਲਈ ਸੌ। ਨਾਲ ਤਾਂ ਤੂੰ ਖਾ ਲਿਆ ਕਰ, ਨਾਲ ਜਵਾਕੜੀਆਂ ਨੂੰ ਖਵਾ ਦਿਆ ਕਰ, ਨਾਲੇ ਭੋਰਾ ਮੈਨੂੰ ਦੇ ਦਿਆ ਕਰ, ਮੈਂ ਵੀ ਖਾ ਲਿਆ ਕਰੂੰਗੀ ਦੋਨੇ। ਚੰਗਾ, ਫਲ ਫਰੂਟ ਸਾਂਭ ਦੇ, ਫੇਰ ਜਿੱਦਣ ਕਿਤੇ ਗਏ ਫੇਰ ਲਿਆਵਾਂਗੇ।
ਪੁੱਤ, ਮੈਂ ਤੈਨੂੰ ਸਾਫ਼ ਕਰਕੇ ਧੋ ਕੇ ਦੇਣਾ, ਠੀਕ ਹੈ?
ਚੰਗਾ।
ਚੰਗਾ, ਚੱਲ ਖੇਡ ਲੈ ਤੂੰ ਦਾਦੀ ਨਾਲ, ਮੈਂ ਰੱਖ ਕੇ ਆਉਣਾ ਸਮਾਨ।
ਉੱਥੇ ਮੈਨੂੰ ਆਂਹਦੀ ਜੂਸ ਪੀਣਾ, ਜੂਸ ਪੀਣਾ, ਥੋੜਾ ਜਿਹਾ ਹੀ ਪੀਤਾ ਇੰਨਾ ਕੀ, ਫਿਰ ਹਾਰ ਕੇ ਪਿਆਇਆ, ਮੈਂ ਕਿਹਾ ਆ ਜਾ, ਤੇ ਉਹ ਤੰਗ ਤੁੰਗ ਨਹੀਂ ਜਮਾ ਵੀ ਕੀਤਾ ਇਹਨੇ।
ਉਹ ਯਾਰ ਹਾਂ, ਤੈਨੂੰ ਪਤਾ ਤਾਂ ਹੈ ਹੁਣ, ਤੇ ਮਾੜਾ ਤਾਂ ਬਹੁਤ ਹੋਇਆ ਯਾਰ। ਚੱਲ ਦੁੱਖ ਬਈ ਝੱਲਣੇ ਹੀ ਪੈਂਦੇ, ਹੋਰ ਕਰਨ ਵੀ ਕੀ ਹਨਾ ਵਿਚਾਰੇ।
ਹੋਰ ਯਾਰ, ਆਹ ਤਾਂ ਬਾਹਲਾ ਮਾੜਾ ਹੋ ਗਿਆ ਕੰਮ।
ਹੋਰ ਯਾਰ, ਹੁਣ ਤਾਂ ਜਿੱਦੇ ਦਾ ਗੁਰਮੇਲ ਵਿਚਾਰਾ ਗਿਆ ਹਨਾ, ਉਦੋਂ ਦਾ ਯਾਰ ਮੈਂ ਵੀ ਆ ਪਿੰਡ ਦਾ ਹੀ ਹੋ ਕੇ ਰਹਿ ਗਿਆ।
ਤੈਨੂੰ ਪਤਾ ਜ਼ਿੰਮੇਵਾਰੀ ਬਾਹਲੀ ਯਾਰ, ਮਾਸੀ ਇਕੱਲੇ ਘਰੇ ਆ ਨਾ, ਇੱਕ ਭਾਬੀ ਇਕੱਲੀ ਆ।
ਚੱਲ ਤੇਰਾ ਤਾਂ ਫਰਜ਼ ਬਣਦਾ, ਜ਼ਿੰਮੇਵਾਰੀ ਸਾਂਭਣੀ ਆ, ਤੂੰ ਹੀ ਸਾਂਭਣੀ ਹੈ।
ਹੋਰ ਯਾਰ ਕੀ ਕਰਾਂ ਬਈ, ਸਾਂਭਣੀ ਪੈਣੀ ਹੈ।
ਹੂੰ।
ਹੋਰ ਤੂੰ ਸੁਣਾ, ਠੀਕ ਹੈ?
ਹਾਂ ਹਾਂ, ਵਧੀਆ ਵਧੀਆ ਵੀ ਮੇਰਾ ਵਧੀਆ।
ਹੋਰ ਯਾਰ ਪਤਾ ਕੀ ਹੈ, ਤਿੰਨ ਕੁੜੀਆਂ ਸੀਗੀਆਂ, ਮਾਸੀ ਸੀਗਾ, ਭਾਬੀ, ਹੁਣ ਕੋਈ ਯਾਰ ਘਰੇ ਵਰਤਣ ਵਾਲਾ ਤਾਂ ਬੰਦਾ ਹੀ ਨਹੀਂ ਬਚਿਆ ਹਨਾ।
ਹੂੰ।
ਤੈਨੂੰ ਪਤਾ ਵੀ ਸਾਰਾ ਐਡਾ ਸਾਰਾ ਮਸਲਾ ਹੀ ਵਿਗੜ ਗਿਆ ਯਾਰ।
ਯਾਰ ਚੱਲ ਬੁੜੀਆਂ ਨੂੰ ਵੀ ਔਖਾ ਹੋ ਜਾਂਦਾ ਘਰ ਸਾਂਭਣਾ ਐਡਾ ਯਾਰ, ਘਰ ਖਾਣ ਨੂੰ ਪੈਂਦਾ। ਬਾਈ ਤਾਈ ਕਿਵੇਂ ਰਹਿੰਦੀ ਆ ਹੁਣ?
ਹਾਂ ਯਾਰ ਮਾਸੀ ਤਾਂ ਯਾਰ ਬਾਈ ਜਸ ਠੀਕ ਆ ਹੁਣ। 2 ਕੁ ਮਹੀਨੇ ਤਾਂ ਬਹੁਤ ਔਖਾ ਸੀ, ਤੈਨੂੰ ਪਤਾ ਗੁਰਮੇਲ ਦੀ ਮੌਤ ਤੋਂ ਬਾਅਦ ਦਾਖਲ ਰੱਖੀ ਉੱਥੇ, ਦਵਾਈਆਂ ਦਵਾਈਆਂ ਹਨਾ, ਤੇ ਪਰ ਹੁਣ ਠੀਕ ਆ, ਦਵਾਈ ਤਾਂ ਚੱਲੀ ਜਾਂਦੀ ਹੈ।
ਅੱਛਾ।
ਤੇ ਪਰ ਆਏਂ ਆ ਵੀ ਹੁਣ ਗੁਰੂ ਘਰ ਜਮਾਂ ਰੈਗੂਲਰ ਜਾਣ ਲੱਗ ਪਏ।
ਅੱਛਾ।
ਸਵੇਰੇ ਸ਼ਾਮ ਪਾਠ ਕਰਦੇ ਆ, ਅਰਦਾਸ ਕਰਦੇ ਆ ਤੇ ਗੁਰੂ ਘਰੇ ਸੇਵਾ ਵੀ ਕਰਕੇ ਆਉਂਦੇ ਆ। ਹੁਣ ਉਹਨਾਂ ਨੂੰ ਕੋਈ ਟੈਨਸ਼ਨ ਨਹੀਂ ਯਾਰ।
ਦੇਖ ਬਈ, ਮੈਂ ਤਾਂ ਪਹਿਲਾਂ ਵੀ ਤਾਈ ਨੂੰ ਬਹੁਤ ਸਮਝਾਇਆ ਸੀਗਾ ਵੀ ਤਾਈ ਇਹ ਚੱਲੇ ਜਾਪਟਿਆਂ ਦੇ ਚੱਕਰਾਂ 'ਚ ਕੁਛ ਨਹੀਂ ਪਿਆ, ਛੱਡ ਦੇ ਕੰਮ ਹਨਾ।
ਹਾਂ। ਹੂੰ।
ਤੇ ਚੱਲ ਯਾਰ ਕੀ ਪਤਾ ਗੁਰਮੇਲ ਵਾਲਾ ਕੰਮ ਹੁੰਦੇ ਨਾ, ਕੋਈ ਆਪਦੀ ਪੁੱਠੀ ਪੈ ਗਈ ਹੋਵੇ ਚੀਜ਼ ਇਹ।
ਹੋ ਸਕਦਾ ਬਈ, ਹੋ ਸਕਦਾ ਵੀ ਕਈ ਵਾਰ ਜਦੋਂ ਆਪਾਂ ਗੁਰੂ ਘਰ ਨੂੰ ਛੱਡ ਕੇ ਇਹਨਾਂ ਕੰਮਾਂ ਤੇ ਹੋ ਜਾਂਦੇ ਆ, ਕੋਈ ਮਾੜੀ ਵੀ ਹੋ ਸਕਦੀ ਹੈ ਹਨਾ, ਕਿਉਂਕਿ ਆਪਾਂ ਇਸ ਚੱਕਰ 'ਚ ਕਿਸੇ ਦਾ ਬੁਰਾ ਵੀ ਕਰਦੇ ਆ।
ਹੂੰ।
ਤੈਨੂੰ ਨਾਲੇ ਪਤਾ ਯਾਰ, ਮਾਸੀ ਨੇ ਤਾਂ ਬਹੁਤ ਭਾਬੀ ਨੂੰ ਵੀ ਕੁੱਟਿਆ ਯਾਰ, ਉਹ ਵੀ ਗੱਲ ਗਲਤ ਸੀ ਹਨਾ।
ਹੂੰ।
ਹੋ ਸਕਦਾ ਵੀ ਉਹਦਾ ਪਾਪ ਹੀ ਉਹਨੂੰ ਲੈ ਕੇ ਬਹਿ ਗਿਆ ਹੋਵੇ।
ਹਾਂ।
ਕਿੰਨਾ ਟਾਈਮ ਹੋ ਗਿਆ ਜਦੋਂ ਦੀ ਪਹਿਲੀ ਕੁੜੀ ਹੋਈ ਆ, ਉਦੋਂ ਦੀ ਉਹਨੂੰ ਕੁੱਟਦੀ ਆ ਰਹੀ ਆ, ਨਾਲੇ ਉਹ ਸਾਰਾ ਕੰਮ ਕਰਦੀ ਆ ਤੇ ਉਹਨੂੰ ਗਾਲਾਂ ਵੀ ਕੱਢਦੀ ਸੀ ਯਾਰ। ਕਿਤੇ ਨਾ ਕਿਤੇ ਰੱਬ ਤਾਂ ਹੈਗਾ ਹੀ ਆ ਬਈ ਯਾਰ, ਇਹ ਗੱਲਾਂ ਮੁੜ ਕੁੜ ਕੇ ਆਪਣੇ ਤੇ ਆ ਜਾਂਦੀਆਂ।
ਹੂੰ ਹੂੰ। ਚੱਲ ਬਾਈ ਹੁਣ ਤੂੰ ਦੇਖੀ ਚੱਲ, ਹੁਣ ਮਾਤਾ ਗੁਰੂ ਘਰ ਜਾਣ ਲੱਗ ਗਈ ਤਾਈ, ਤੇ ਹੁਣ ਵੇਖੀ ਚੱਲੀ ਆ ਤਾਂ ਮਹਾਰਾਜ ਵਧੀਆ ਰੰਗ ਭਾਗ ਲਾ ਦੇਣਗੇ।
ਹੂੰ। ਹਾਂ ਯਾਰ, ਹੁਣ ਭਾਬੀ ਕੋਲੇ ਬੱਚਾ ਹੋਣ ਵਾਲਾ ਹੈ।
ਹੂੰ।
ਚੱਲ ਹੁਣ ਤਾਂ ਉਹ ਇਹ ਗੱਲ ਵੀ ਕਹਿੰਦੀ ਹੈ ਵੀ ਜੇ ਹੁਣ ਕੁੜੀ ਵੀ ਹੋ ਗਈ ਨਾ ਤਾਂ ਵੀ ਮੈਂ ਗਲ ਨਾ ਲਾਉਂਗੀ।
ਹੂੰ ਹੂੰ।
ਉਹਨੂੰ ਹੁਣ ਕੁੜੀਆਂ ਦੀ ਅਹਿਮੀਅਤ ਦਾ ਪਤਾ ਲੱਗ ਗਿਆ।
ਸਹੀ ਹੈ ਬਾਈ।
ਦੇਖ ਜਦੋਂ ਬਿਮਾਰ ਹੋਈ ਬਈ, 2 ਮਹੀਨੇ ਹਸਪਤਾਲ 'ਚ ਕੁੜੀਆਂ ਨੇ ਸਾਂਭਿਆ, ਪੋਤੀਆਂ ਨੇ, ਠੀਕ ਹੈ, ਨੂੰਹ ਨੇ ਸਾਂਭਿਆ, ਤੇ ਉਦੋਂ ਵੇਲਾ ਉਹਦੇ ਕੋਲੇ ਗੁਰਮੇਲ ਵੀ ਹੈ ਨਹੀਂ ਸੀ ਤੇ ਅਸੀਂ ਵੀ ਹੈ ਨਹੀਂ ਸੀ ਹਨਾ।
ਅੱਛਾ। ਅੱਛਾ। ਹੂੰ ਹੂੰ।
ਕੁੱਲ ਮਿਲਾ ਕੇ ਗੱਲ ਕਰੀਏ, ਪਰਿਵਾਰ 'ਚ ਕੁੜੀਆਂ ਹੀ ਸੀ ਤੇ ਕੁੜੀਆਂ ਨੇ ਉਹਦੀ ਜਾਨ ਬਚਾਈ।
ਹੂੰ। ਚੱਲ ਬਾਈ ਧੀ ਦੀ ਅਹਿਮੀਅਤ ਦਾ ਪਤਾ ਤਾਂ ਲੱਗਦਾ ਹੈ, ਪਰ ਕੁਛ ਟਾਈਮ ਪਾ ਕੇ ਲੱਗ ਜਾਂਦਾ ਹੈ।
ਹੂੰ। ਹਾਂ, ਇਹ ਤਾਂ ਗੱਲ ਹੈ ਯਾਰ।
ਹੂੰ। ਚੱਲ ਹੁਣ ਤਾਈ ਨੂੰ ਇਹੀ ਗੱਲ ਕਹੀਂ ਵੀ ਗੁਰੂ ਦੇ ਲੜ ਲੱਗੀ ਰਹਿ, ਵਾਹਿਗੁਰੂ ਵਾਹਿਗੁਰੂ ਕਰਿਆ ਕਰੇ ਬਸ ਆਪਦਾ।
ਹੂੰ ਹੂੰ, ਨਹੀਂ ਸਹੀ ਗੱਲ। ਨਹੀਂ ਹੁਣ ਤਾਂ ਉਹ ਅਟੁੱਟ ਵਿਸ਼ਵਾਸ ਹੈ ਗੁਰੂ ਘਰੇ ਉਹਨਾਂ ਦਾ ਯਾਰ।
ਚਲੋ ਚਲੋ ਵਧੀਆ ਗੱਲ ਆ ਬਾਈ।
ਹਾਂ, ਚੱਲ ਠੀਕ ਹੈ ਬਾਈ, ਫਿਰ ਮਿਲਦੇ ਹਾਂ ਆਪਾਂ ਹਨਾ।
ਹਾਂ ਚੰਗਾ ਬਾਈ, ਠੀਕ ਹੈ।
ਹਾਂ ਚੱਲ, ਜੋ ਹੋਇਆ ਯਾਰ ਠੀਕ ਹੀ ਹੋਇਆ ਹਨਾ।
ਚੰਗਾ ਠੀਕ ਹੈ। ਹੋਰ ਹੋਰ ਚੱਲ ਮਾਲਕ ਭਲੀ ਕਰੂਗਾ ਬਾਈ।
ਹਾਂ ਠੀਕ ਹੈ ਬਾਈ, ਮਿਲਦੇ।
ਠੀਕ ਹੈ ਬਾਈ।